ਤੁਹਾਡੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ, ਤੁਹਾਡੀ ਫਸਲ ਦੇ ਝਾੜ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਨਵਾਂ ਪ੍ਰੋਡਕਟ ਹੋਰ ਲੈ ਕੇ ਆ ਗਏ ਹਾਂ। ਇੱਕ ਕੱਲਾ ਨਾਈਟ੍ਰੋਜਨ, ਇੱਕ ਯੂਰੀਆ ਨਾਈਟ੍ਰੋਜਨ ਹੁੰਦਾ, ਇੱਕ ਅਮੀਨੋ ਨਾਈਟ੍ਰੋਜਨ ਹੁੰਦਾ। ਇਹ ਸਾਰੇ ਜਿਹੜੇ ਫਾਸਫੋਰਸ ਹੋ ਗਿਆ, ਪੋਟਾਸ਼ੀਅਮ ਹੋ ਗਿਆ, ਜ਼ਿੰਕ ਹੋ ਗਿਆ, ਬੋਰਨ ਹੋ ਗਿਆ, ਤੁਹਾਨੂੰ ਇਹ ਵੀ ਸਾਰੇ ਆਪਾਂ ਟੌਪ ਦੇ ਬ੍ਰਾਂਡ ਦੇ ਵਿੱਚ ਹੀ ਦੇਣੇ ਆ। ਤੁਹਾਨੂੰ ਲੋਕਲ ਕਿਸੇ ਚੀਜ਼ ਦੀ ਨਹੀਂ। ਤੁਸੀਂ ਮੇਰੀ ਗੱਲ ਸਮਝ ਰਹੇ ਹੋ? ਜਿਨਕ੍ਰਿਸਟ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡਾ ਬ੍ਰਾਂਡ ਹੈ, ਬਹੁਤ ਵੱਡਾ ਨਾਮ ਹੈ। ਤੁਸੀਂ ਸਰਚ ਮਾਰੋਗੇ, ਤੁਹਾਡੇ ਸਾਹਮਣੇ ਸਾਰਾ ਕੁਛ ਆ ਜਾਣਾ। ਤੇ ਮਾਲ ਬਿਲਕੁਲ ਨਵਾਂ ਬਣਿਆ ਹੋਇਆ, 25 28 ਦਾ ਮਾਲ ਹੈ ਤੇ ਟੌਪ ਦੀ ਕੁਆਲਿਟੀ ਹੈ NPK 11 11 08। ਤੇ ਤੁਹਾਨੂੰ ਮੈਂ ਦੱਸਾਂ, ਆਪਾਂ ਜਿਹੜੇ ਸਾਰੇ ਜਿਵੇਂ ਤੁਸੀਂ ਆਮ ਕੰਪਨੀ ਦੇ ਦੇਖਦੇ ਹੋ, 16 16 ਬਹੁਤ ਕੰਪਨੀ ਦੇ ਆ ਰਹੇ ਆ, ਤੇ ਆਪਾਂ ਤੁਹਾਨੂੰ ਉਹੀ 16 16 ਬਹੁਤ ਘੱਟ ਰੇਟਾਂ ਦੇ ਬ੍ਰਾਂਡ ਦੇ ਵਿੱਚ ਦੇਵਾਂਗੇ ਤੇ ਨਾਲੇ ਬ੍ਰਾਂਡ ਦੀ ਤੂਤੀ ਬੋਲੋਗੇ ਤੁਸੀਂ। ਇਹ ਦੇਖਿਓ, ਮੈਨੂੰ ਪਤਾ ਹੈ ਬਹੁਤ ਸਾਰੇ ਕੰਪਨੀਆਂ ਨੇ ਦਿੱਤਾ ਹੋਇਆ ਸਿਸਟਮ, ਪਰ ਉਹਦੇ ਰੇਟ ਬਹੁਤ ਹਾਈ ਦਿੱਤੇ ਹੋਏ ਨੇ, ਪਰ ਆਪਾਂ ਤੁਹਾਨੂੰ ਘੱਟ ਰੇਟ ਦੇਵਾਂਗੇ ਔਰ ਦੇਵਾਂਗੇ ਟੌਪ ਦੇ ਬ੍ਰਾਂਡ ਕੰਪਨੀ ਦੇਵਾਂਗੇ, ਇਹ ਨਹੀਂ ਵੀ ਲੋਕਲ ਕੰਪਨੀ ਦੇਵਾਂਗੇ। ਸੋ ਧੰਨਵਾਦ ਸਭ ਦਾ। ਤੁਸੀਂ ਵੀਡੀਓ ਵੱਧ ਤੋਂ ਸ਼ੇਅਰ ਕਰਿਓ ਤੇ ਸਸਤਾ ਖਰੀਦਣ ਵਾਸਤੇ ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੇ ਤੁਹਾਨੂੰ ਜਿਹੜਾ ਵਿਜ਼ਿਟ ਆ ਉਹ ਕਰਨਾ ਪੈਣਾ। ਖਿਆਲਿਆਂ ਦਾ ਕੈਸ਼ ਕਾਊਂਟਰ ਪੁੱਛ ਕੇ ਆ ਜਿਓ ਤੇ ਤੁਹਾਨੂੰ ਇਹ ਚੀਜ਼ਾਂ ਦੇਵਾਂਗੇ ਜਿਹੜੀਆਂ ਤੁਹਾਡੇ ਲਈ, ਤੁਹਾਡੇ ਖੇਤੀ ਲਈ, ਤੁਹਾਡੀ ਜ਼ਮੀਨ ਲਈ ਐਂ ਮੰਨ ਲਓ ਇੱਕ ਦੇਸੀ ਘਿਓ ਦਾ ਕੰਮ ਕਰਨਗੀਆਂ। ਸੋ ਧੰਨਵਾਦ ਸਭ ਦਾ। ਵੀਡੀਓ ਸ਼ੇਅਰ ਕਰਿਓ ਤੇ ਆਪਣੇ ਮਿੱਤਰਾਂ ਤੱਕ ਪਹੁੰਚਾਇਓ ਤੇ ਸਮਾਰਟ ਕਿਸਾਨ PB 31 ਆਪਣਾ ਚੈਨਲ ਤੁਸੀਂ ਕਰ ਲਓ ਸਬਸਕ੍ਰਾਈਬ, ਤਾਂ ਜੋ ਆਪਾਂ ਤੁਹਾਡੇ ਲਈ ਨਵੀਂ ਤੋਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਰਹੀਏ। ਸਤਿ ਸ਼੍ਰੀ ਅਕਾਲ ਜੀ।